ਐਮਨਾਬਾਦ ਦੀ ਧਰਤੀ ਉੱਪਰ ਬਾਬਰ ਨੇ ਹਮਲਾ ਕੀਤਾ ਤੇ ਸਭ ਕੁਝ ਲੁੱਟ ਗਿਆ ਅਤੇ ਲੁੱਟ ਕੇ ਸਭ ਲੋਕਾਂ ਨੂੰ ਜੇਲ੍ਹ ਅੰਦਰ ਕੈਦ ਕਰ ਲਿਆ ਗਿਆ। ਉਹਨਾਂ ਲੋਕਾਂ ਦੇ ਵਿੱਚ ਸ੍ਰੀ guru nanak dev ji ਨੂੰ ਵੀ ਕੈਦ ਕਰ ਲਿਆ ਗਿਆ। ਬਾਬਰ ਨੇ ਹੁਕਮ ਦਿੱਤਾ ਕਿ ਸਭ ਨੂੰ ਚੱਕੀ ਪੀਸਣ ਉੱਤੇ ਲਾ ਦਿਓ। ਸਾਰੇ ਚੱਕੀ ਪੀਸ ਰਹੇ ਸਨ। ਜਿਸ ਜੇਲ੍ਹ ਅੰਦਰ ਸ੍ਰੀ guru nanak dev ji ਸਨ, ਉਹਨਾਂ ਦੀ ਚੱਕੀ ਆਪਣੇ ਆਪ ਚੱਲ ਰਹੀ ਹੈ। ਸੈਨਿਕਾਂ ਨੇ ਜਦ ਦੇਖਿਆ ਤੇ ਜਾ ਕੇ ਬਾਬਰ ਨੂੰ ਦੱਸਿਆ ਕਿ ਉਹਨਾਂ ਲੋਕਾਂ ਦੇ ਵਿੱਚ ਇੱਕ ਫਕੀਰ ਵੀ ਹੈ ਅਤੇ ਉਹਨਾਂ ਦੀ ਚੱਕੀ ਆਪਣੇ ਆਪ ਚੱਲ ਰਹੀ ਹੈ। ਬਾਬਰ ਦੌੜ ਕੇ ਆਇਆ ਤੇ ਦੇਖਿਆ ਕਿ guru nanak dev ji ਧਿਆਨ ਵਿੱਚ ਬੈਠੇ ਹਨ ਅਤੇ ਚੱਕੀ ਆਪਣੇ ਆਪ ਚੱਲ ਰਹੀ ਹੈ। ਬਾਬਰ ਨੇ ਹੁਕਮ ਕੀਤਾ ਕਿ ਜਲਦੀ ਦਰਵਾਜ਼ਾ ਖੋਲ੍ਹੋ ਅਤੇ ਇਹਨਾਂ ਨੂੰ ਬਾਹਰ ਕੱਢੋ। guru nanak dev ji ਨੂੰ ਬਾਹਰ ਕੱਢਿਆ ਗਿਆ। ਬਾਬਰ ਨੇ ਮਾਫ਼ੀ ਮੰਗੀ ਤੇ ਕਹਿਣ ਲੱਗਾ ਕਿ ਮੇਰੇ ਤੋਂ ਗਲਤੀ ਹੋ ਗਈ ਹੈ, ਆਪ ਜਾ ਸਕਦੇ ਹੋ, ਆਪ ਤਾਂ ਬਹੁਤ ਪਹੁੰਚੇ ਹੋਏ ਫਕੀਰ ਹੋ, ਆਪ ਜਾ ਸਕਦੇ ਹੋ। ਫਿਰ ਉਸ ਸਮੇਂ ਬਾਬਰ ਨੇ ਕਿਹਾ ਕਿ ਆਪ ਦੀ ਇੱਛਾ ਹੋਈ ਤਾਂ ਮੈਂ ਇਹ ਸ਼ਬਦ ਕਹਿਣ ਲੱਗਾ ਕਿ ਮੇਰੇ ਕੋਲੋਂ ਜੋ ਚਾਹੋ ਮੰਗੋ, ਆਪ ਜੋ ਵੀ ਮੰਗੋਗੇ ਆਪ ਨੂੰ ਦੇ ਦਿੱਤਾ ਜਾਵੇਗਾ। ਬਾਬਰ ਨੇ ਸ੍ਰੀ guru nanak dev ji ਨੂੰ ਮੰਗਣ ਦੀ ਗੱਲ ਕੀਤੀ। ਸ੍ਰੀ guru nanak dev ji ਹੱਸ ਪਏ, ਕਹਿੰਦੇ, ਬਾਬਰ, ਤੇਰੇ ਕੋਲੋਂ ਕਿਉਂ ਮੰਗਾਂ? ਮੈਨੂੰ ਜ਼ਰੂਰਤ ਹੀ ਨਹੀਂ ਤੇਰੇ ਕੋਲੋਂ ਮੰਗਣ ਦੀ, ਕਿਉਂਕਿ ਮੈਨੂੰ ਦੇਣ ਵਾਲਾ ਮੇਰਾ ਮਾਲਕ ਹੈ, ਸਤਿਗੁਰ ਹੈ। ਇਹ ਸਭ ਸੰਸਾਰ ਕੰਗਾਲਾਂ ਦਾ ਹੈ, ਕੰਗਾਲ ਭਿਖਾਰੀ ਤੋਂ ਕਿਉਂ ਮੰਗਾਂ? ਉਸ ਦਾਤਾ ਕੋਲੋਂ ਮੰਗਣਾ ਚਾਹੀਦਾ ਹੈ। ਇਹ ਸਭ ਸੰਸਾਰ ਭਿਖਾਰੀ ਹੈ, ਦਾਤਾ ਕੇਵਲ ਪਰਮਾਤਮਾ ਹੈ, ਉਸ ਕੋਲੋਂ ਹੀ ਮੰਗਣਾ ਚਾਹੀਦਾ ਹੈ। ਐਮਨਾਬਾਦ ਦੀ ਧਰਤੀ ਉੱਪਰ ਬਾਬਰ ਨੇ ਹਮਲਾ ਕੀਤਾ ਤੇ ਸਭ ਕੁਝ ਲੁੱਟ ਗਿਆ ਅਤੇ ਲੁੱਟ ਕੇ ਸਭ ਲੋਕਾਂ ਨੂੰ ਜੇਲ੍ਹ ਅੰਦਰ ਕੈਦ ਕਰ ਲਿਆ ਗਿਆ। ਉਹਨਾਂ ਲੋਕਾਂ ਦੇ ਵਿੱਚ ਸ੍ਰੀ guru nanak dev ji ਨੂੰ ਵੀ ਕੈਦ ਕਰ ਲਿਆ ਗਿਆ। ਬਾਬਰ ਨੇ ਹੁਕਮ ਦਿੱਤਾ ਕਿ ਸਭ ਨੂੰ ਚੱਕੀ ਪੀਸਣ ਉੱਤੇ ਲਾ ਦਿਓ। ਸਾਰੇ ਚੱਕੀ ਪੀਸ ਰਹੇ ਸਨ। ਜਿਸ ਜੇਲ੍ਹ ਅੰਦਰ ਸ੍ਰੀ guru nanak dev ji ਸਨ, ਉਹਨਾਂ ਦੀ ਚੱਕੀ ਆਪਣੇ ਆਪ ਚੱਲ ਰਹੀ ਹੈ। ਸੈਨਿਕਾਂ ਨੇ ਜਦ ਦੇਖਿਆ ਤੇ ਜਾ ਕੇ ਬਾਬਰ ਨੂੰ ਦੱਸਿਆ ਕਿ ਉਹਨਾਂ ਲੋਕਾਂ ਦੇ ਵਿੱਚ ਇੱਕ ਫਕੀਰ ਵੀ ਹੈ ਅਤੇ ਉਹਨਾਂ ਦੀ ਚੱਕੀ ਆਪਣੇ ਆਪ ਚੱਲ ਰਹੀ ਹੈ। ਬਾਬਰ ਦੌੜ ਕੇ ਆਇਆ ਤੇ ਦੇਖਿਆ ਕਿ guru nanak dev ji ਧਿਆਨ ਵਿੱਚ ਬੈਠੇ ਹਨ ਅਤੇ ਚੱਕੀ ਆਪਣੇ ਆਪ ਚੱਲ ਰਹੀ ਹੈ। ਬਾਬਰ ਨੇ ਹੁਕਮ ਕੀਤਾ ਕਿ ਜਲਦੀ ਦਰਵਾਜ਼ਾ ਖੋਲ੍ਹੋ ਅਤੇ ਇਹਨਾਂ ਨੂੰ ਬਾਹਰ ਕੱਢੋ। guru nanak dev ji ਨੂੰ ਬਾਹਰ ਕੱਢਿਆ ਗਿਆ। ਬਾਬਰ ਨੇ ਮਾਫ਼ੀ ਮੰਗੀ ਤੇ ਕਹਿਣ ਲੱਗਾ ਕਿ ਮੇਰੇ ਤੋਂ ਗਲਤੀ ਹੋ ਗਈ ਹੈ, ਆਪ ਜਾ ਸਕਦੇ ਹੋ, ਆਪ ਤਾਂ ਬਹੁਤ ਪਹੁੰਚੇ ਹੋਏ ਫਕੀਰ ਹੋ, ਆਪ ਜਾ ਸਕਦੇ ਹੋ। ਫਿਰ ਉਸ ਸਮੇਂ ਬਾਬਰ ਨੇ ਕਿਹਾ ਕਿ ਆਪ ਦੀ ਇੱਛਾ ਹੋਈ ਤਾਂ ਮੈਂ ਇਹ ਸ਼ਬਦ ਕਹਿਣ ਲੱਗਾ ਕਿ ਮੇਰੇ ਕੋਲੋਂ ਜੋ ਚਾਹੋ ਮੰਗੋ, ਆਪ ਜੋ ਵੀ ਮੰਗੋਗੇ ਆਪ ਨੂੰ ਦੇ ਦਿੱਤਾ ਜਾਵੇਗਾ। ਬਾਬਰ ਨੇ ਸ੍ਰੀ guru nanak dev ji ਨੂੰ ਮੰਗਣ ਦੀ ਗੱਲ ਕੀਤੀ। ਸ੍ਰੀ guru nanak dev ji ਹੱਸ ਪਏ, ਕਹਿੰਦੇ, ਬਾਬਰ, ਤੇਰੇ ਕੋਲੋਂ ਕਿਉਂ ਮੰਗਾਂ? ਮੈਨੂੰ ਜ਼ਰੂਰਤ ਹੀ ਨਹੀਂ ਤੇਰੇ ਕੋਲੋਂ ਮੰਗਣ ਦੀ, ਕਿਉਂਕਿ ਮੈਨੂੰ ਦੇਣ ਵਾਲਾ ਮੇਰਾ ਮਾਲਕ ਹੈ, ਸਤਿਗੁਰ ਹੈ। ਇਹ ਸਭ ਸੰਸਾਰ ਕੰਗਾਲਾਂ ਦਾ ਹੈ, ਕੰਗਾਲ ਭਿਖਾਰੀ ਤੋਂ ਕਿਉਂ ਮੰਗਾਂ? ਉਸ ਦਾਤਾ ਕੋਲੋਂ ਮੰਗਣਾ ਚਾਹੀਦਾ ਹੈ। ਇਹ ਸਭ ਸੰਸਾਰ ਭਿਖਾਰੀ ਹੈ, ਦਾਤਾ ਕੇਵਲ ਪਰਮਾਤਮਾ ਹੈ, ਉਸ ਕੋਲੋਂ ਹੀ ਮੰਗਣਾ ਚਾਹੀਦਾ ਹੈ। ਐਮਨਾਬਾਦ ਦੀ ਧਰਤੀ ਉੱਪਰ ਬਾਬਰ ਨੇ ਹਮਲਾ ਕੀਤਾ ਤੇ ਸਭ ਕੁਝ ਲੁੱਟ ਗਿਆ ਅਤੇ ਲੁੱਟ ਕੇ ਸਭ ਲੋਕਾਂ ਨੂੰ ਜੇਲ੍ਹ ਅੰਦਰ ਕੈਦ ਕਰ ਲਿਆ ਗਿਆ। ਉਹਨਾਂ ਲੋਕਾਂ ਦੇ ਵਿੱਚ ਸ੍ਰੀ guru nanak dev ji ਨੂੰ ਵੀ ਕੈਦ ਕਰ ਲਿਆ ਗਿਆ। ਬਾਬਰ ਨੇ ਹੁਕਮ ਦਿੱਤਾ ਕਿ ਸਭ ਨੂੰ ਚੱਕੀ ਪੀਸਣ ਉੱਤੇ ਲਾ ਦਿਓ। ਸਾਰੇ ਚੱਕੀ ਪੀਸ ਰਹੇ ਸਨ। ਜਿਸ ਜੇਲ੍ਹ ਅੰਦਰ ਸ੍ਰੀ guru nanak dev ji ਸਨ, ਉਹਨਾਂ ਦੀ ਚੱਕੀ ਆਪਣੇ ਆਪ ਚੱਲ ਰਹੀ ਹੈ। ਸੈਨਿਕਾਂ ਨੇ ਜਦ ਦੇਖਿਆ ਤੇ ਜਾ ਕੇ ਬਾਬਰ ਨੂੰ ਦੱਸਿਆ ਕਿ ਉਹਨਾਂ ਲੋਕਾਂ ਦੇ ਵਿੱਚ ਇੱਕ ਫਕੀਰ ਵੀ ਹੈ ਅਤੇ ਉਹਨਾਂ ਦੀ ਚੱਕੀ ਆਪਣੇ ਆਪ ਚੱਲ ਰਹੀ ਹੈ। ਬਾਬਰ ਦੌੜ ਕੇ ਆਇਆ ਤੇ ਦੇਖਿਆ ਕਿ guru nanak dev ji ਧਿਆਨ ਵਿੱਚ ਬੈਠੇ ਹਨ ਅਤੇ ਚੱਕੀ ਆਪਣੇ ਆਪ ਚੱਲ ਰਹੀ ਹੈ। ਬਾਬਰ ਨੇ ਹੁਕਮ ਕੀਤਾ ਕਿ ਜਲਦੀ ਦਰਵਾਜ਼ਾ ਖੋਲ੍ਹੋ ਅਤੇ ਇਹਨਾਂ ਨੂੰ ਬਾਹਰ ਕੱਢੋ। guru nanak dev ji ਨੂੰ ਬਾਹਰ ਕੱਢਿਆ ਗਿਆ। ਬਾਬਰ ਨੇ ਮਾਫ਼ੀ ਮੰਗੀ ਤੇ ਕਹਿਣ ਲੱਗਾ ਕਿ ਮੇਰੇ ਤੋਂ ਗਲਤੀ ਹੋ ਗਈ ਹੈ, ਆਪ ਜਾ ਸਕਦੇ ਹੋ, ਆਪ ਤਾਂ ਬਹੁਤ ਪਹੁੰਚੇ ਹੋਏ ਫਕੀਰ ਹੋ, ਆਪ ਜਾ ਸਕਦੇ ਹੋ। ਫਿਰ ਉਸ ਸਮੇਂ ਬਾਬਰ ਨੇ ਕਿਹਾ ਕਿ ਆਪ ਦੀ ਇੱਛਾ ਹੋਈ ਤਾਂ ਮੈਂ ਇਹ ਸ਼ਬਦ ਕਹਿਣ ਲੱਗਾ ਕਿ ਮੇਰੇ ਕੋਲੋਂ ਜੋ ਚਾਹੋ ਮੰਗੋ, ਆਪ ਜੋ ਵੀ ਮੰਗੋਗੇ ਆਪ ਨੂੰ ਦੇ ਦਿੱਤਾ ਜਾਵੇਗਾ। ਬਾਬਰ ਨੇ ਸ੍ਰੀ guru nanak dev ji ਨੂੰ ਮੰਗਣ ਦੀ ਗੱਲ ਕੀਤੀ। ਸ੍ਰੀ guru nanak dev ji ਹੱਸ ਪਏ, ਕਹਿੰਦੇ, ਬਾਬਰ, ਤੇਰੇ ਕੋਲੋਂ ਕਿਉਂ ਮੰਗਾਂ? ਮੈਨੂੰ ਜ਼ਰੂਰਤ ਹੀ ਨਹੀਂ ਤੇਰੇ ਕੋਲੋਂ ਮੰਗਣ ਦੀ, ਕਿਉਂਕਿ ਮੈਨੂੰ ਦੇਣ ਵਾਲਾ ਮੇਰਾ ਮਾਲਕ ਹੈ, ਸਤਿਗੁਰ ਹੈ। ਇਹ ਸਭ ਸੰਸਾਰ ਕੰਗਾਲਾਂ ਦਾ ਹੈ, ਕੰਗਾਲ ਭਿਖਾਰੀ ਤੋਂ ਕਿਉਂ ਮੰਗਾਂ? ਉਸ ਦਾਤਾ ਕੋਲੋਂ ਮੰਗਣਾ ਚਾਹੀਦਾ ਹੈ। ਇਹ ਸਭ ਸੰਸਾਰ ਭਿਖਾਰੀ ਹੈ, ਦਾਤਾ ਕੇਵਲ ਪਰਮਾਤਮਾ ਹੈ, ਉਸ ਕੋਲੋਂ ਹੀ ਮੰਗਣਾ ਚਾਹੀਦਾ ਹੈ।